ਵੀਹ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ, ਜਦੋਂ ਜਦੋਂ ਅੱਧੀ ਕੁ ਹੋ ਜਾਂਦੀ ਏ, ਉਹ ਥੱਲੇ ਜੰਮ ਜਾਂਦਾ। ਕੀ ਉਹ ਕੀ ਚੀਜ਼ ਹੈ? ਉਹ ਕੋਈ ਖਤਰਨਾਕ ਚੀਜ਼ ਹੈ ਕਿ ਵੈਸੇ ਨਾਰਮਲ ਹੈ ਉਹ?
ਨਾ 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 ਵੀਰ ਜੀ, ਜਿਹੜਾ ਸ਼ੁੱਧ ਸ਼ਹਿਦ ਹੁੰਦਾ ਉਹਦੀ ਪਛਾਣ ਹੀ ਜੰਮਣਾ ਹੁੰਦੀ ਆ।
ਅੱਛਾ
ਕਿਉਂ ਵੱਡੀਆਂ ਕੰਪਨੀਆਂ ਸ਼ਹਿਦ ਦੇ ਨਾਂ ਤੇ ਸਿਰਪ ਵੇਚਣ ਡੀਆਂ, ਜਿਹੜਾ ਤੀਹ ਰੁਪਏ ਕਿਲੋ ਆ ਚਾਈਨਾ ਤੋਂ ਮੰਗਾ ਕੇ।
ਹਾਂ। ਲੈ ਵੀਰ ਜੀ, ਇਹ ਦੱਸਿਓ ਮਾੜਾ ਜਿਹਾ, ਸ਼ਹਿਦ ਦਾ ਕੰਮ ਤੁਸੀਂ ਆਪਣਾ ਕਦੋਂ ਦਾ ਕਰ ਰਹੇ ਹੋ?
ਮੇਰਾ ਨਾਮ ਅੰਗਰੇਜ਼ ਸਿੰਘ, ਪਿੰਡ ਧਰਮੂਚੱਕ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਅੱਛਾ ਜੀ।
ਮੇਰੇ ਫਾਦਰ ਸਾਹਿਬ ਸਰਦਾਰ ਕਰਮ ਸਿੰਘ ਉੱਨੀ ਸੌ ਬਾਨਵੇਂ ਤੋਂ ਬੀਕੀਪਿੰਗ ਕਰ ਰਹੇ ਸੀ।
ਅੱਛਾ ਜੀ।
ਹਾਂਜੀ, ਦੋ ਹਜ਼ਾਰ ਤੇਰਾਂ 'ਚ ਮੈਂ ਇਸ ਕੰਮ 'ਚ ਆਇਆ ਤੇ ਆਪਣਾ ਹੀ ਬ੍ਰਾਂਡ ਅਸੀਂ ਬਣਾਇਆ new golden Punjab honey.
ਹਾਂ, New golden Punjab honey. ਅੱਛਾ ਜੀ।
ਹਾਂਜੀ ਹਾਂਜੀ, ਕਿਉਂਕਿ ਜਿਹੜਾ ਪਹਿਲਾਂ ਮੈਂ ਮਧੂਮੱਖੀ ਪਾਲਕ ਕਰਦਾ ਹਾਂ ਨਾ, ਤੇ ਉਦੋਂ ਸ਼ਹਿਦ ਦੀ ਕੋਈ ਬਹੁਤੀ ਵੈਲਿਊ ਨਹੀਂ ਸੀ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਸੀ।
ਹਾਂ
ਆਮ ਹੀ ਅਸੀਂ ਉਹ ਮੰਨ ਲਓ ਸ਼ਹਿਦ ਵੇਚਦੇ ਨੇ ਵੱਡੀਆਂ ਫੈਕਟਰੀਆਂ ਨੂੰ, ਉਹ ਐਵੇਂ ਕਿਵੇਂ ਸਸਤੇ ਜਿਹੇ ਰੇਟ 'ਤੇ ਲੈ ਜਾਂਦੀਆਂ।
ਹਾਂ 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 ਹੂੰ ਹੂੰ
ਫਿਰ ਮੈਂ ਸੋਚਿਆ ਵੀ ਜੇ ਇਸ ਕਿੱਤੇ ਨੂੰ ਮੰਨ ਲਓ ਪ੍ਰੋਫੈਸ਼ਨਲ ਤੌਰ 'ਤੇ ਕਰਨਾ, ਇੱਕ ਬ੍ਰਾਂਡ ਹੋਵੇ, ਇੱਕ ਨਾ ਹੋਵੇ।
ਹਾਂ, ਨਾ ਹੋਵੇ।
ਇਹ ਫਿਰ ਅਸੀਂ ਤਿੰਨ ਤਰ੍ਹਾਂ ਦੀਆਂ ਰਜਿਸਟ੍ਰੇਸ਼ਨਾਂ ਗੌਰਮੈਂਟ ਕੋਲੋਂ ਲਈ ਆ, F S S I, Agmark ਤੇ ਨੈਸ਼ਨਲ ਬੀ ਬੋਰਡ।
ਹਾਂ ਬਿਲਕੁਲ, ਆਹ ਵੇਖੋ, ਇੱਕ ਤੇ ਆਹ ਹੁੰਦੀ ਹੈ ਖਾਣ ਵਾਲੀ, ਕਿਸੇ ਵੀ ਚੀਜ਼ ਤੇ ਆਹ ਚਾਹੀਦੀ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ,
ਉਸ ਤੋਂ ਬਾਅਦ ਆਹ ਵਾਲਾ ਹੋ ਗਿਆ ਭਾਰਤ ਸਰਕਾਰ ਦਾ ਤੇ ਇੱਕ ਐਨ ਬੀ ਬੀ।
ਐਨ ਬੀ ਬੀ ਦਾ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਬ੍ਰਾਂਡਿੰਗ ਕਰਨੀ ਸ਼ੁਰੂ ਕਰਤੀ, ਕਿਸਾਨ ਮੇਲਿਆਂ 'ਤੇ ਜਾਣਾ ਸ਼ੁਰੂ ਕਰਤਾ।
ਅੱਛਾ।
ਸਾਨੂੰ ਲੋਕਾਂ ਵੱਲੋਂ ਵੀ ਬਹੁਤ ਵਧੀਆ ਹੁੰਗਾਰਾ ਮਿਲਿਆ।
ਹੂੰ।
ਜਿਹੜੀ ਆਸ ਨਾਲ ਅਸੀਂ ਗਏ ਹਾਂ, ਉਹ ਤੋਂ ਡਬਲ ਆਸ ਨਾਲ ਲੋਕਾਂ ਨੇ ਸਾਨੂੰ ਹੁੰਗਾਰਾ ਦਿੱਤਾ ਵੀ ਵਧੀਆ ਚੀਜ਼ ਬਾਜ਼ਾਰ 'ਚ ਮਿਲਣੀ ਚਾਹੀਦੀ ਆ।
ਅੱਛਾ ਜੀ।
ਕਿਉਂ ਵੱਡੀਆਂ ਕੰਪਨੀਆਂ ਸ਼ਹਿਦ ਦੇ ਨਾਂ 'ਤੇ ਸਿਰਪ ਵੇਚਣ ਡੀਆਂ, ਜਿਹੜਾ ਤੀਹ ਰੁਪਏ ਕਿਲੋ ਆ ਚਾਈਨਾ ਤੋਂ ਮੰਗਾ ਕੇ।
ਹਾਂ, ਉਹ ਨਹੀਂ ਪਤਾ ਲੱਗਦਾ ਵੀ ਉਹ ਕੀ ਚੀਜ਼ ਹੈ, ਹਨਾ?
ਹਾਂਜੀ ਹਾਂਜੀ, ਉਹ ਵੀਰ ਜੀ ਕੋਰਨ ਸਿਰਪ ਹੁੰਦਾ ਜੇ ਮੱਕੀ ਤੋਂ ਤਿਆਰ, ਰਾਈਸ ਸਿਰਪ ਹੁੰਦਾ ਜੇ ਚੌਲਾਂ ਤੋਂ ਤਿਆਰ।
ਹਾਂ।
ਉਹ ਤੀਹ ਰੁਪਏ ਕਿਲੋ ਮਿਲਦਾ ਚਾਈਨਾ 'ਚੋਂ, ਲਿਆਣ ਲਿਆਣ ਕੇ ਧੜਾ ਧੜ ਆਪਣੇ ਵੇਚੀ ਜਾਂਦੇ ਆ।
ਅੱਛਾ। ਤੇ ਤੁਹਾਡਾ ਜਿਹੜਾ ਹੁਣ ਸ਼ਹਿਦ ਹੈ, ਇਹ ਯਾਨੀ ਕਿ ਮੱਖੀਆਂ ਤੋਂ ਹੀ ਬਣਿਆ, ਇਹਦੇ 'ਚ ਕੋਈ?
ਇੰਡੀਆ ਦਾ ਇਹ ਸੌ ਪਰਸੈਂਟ ਮੱਖੀਆਂ ਤੋਂ ਹੀ ਬਣਿਆ ਵੀਰ ਜੀ।
ਹਾਂ ਹਾਂ।
ਅਸੀਂ ਚੈਲੰਜ ਕਰਦੇ ਆ ਵੀ ਸਾਡੇ ਸ਼ਹਿਦ 'ਚ ਇੱਕ ਪਰਸੈਂਟ ਵੀ ਕੋਈ ਮਿਲਾਵਟ ਸਾਬਤ ਕਰਦੇ, ਅਸੀਂ ਲੱਖ ਰੁਪਇਆ ਇਨਾਮ ਦੇਵਾਂਗੇ।
ਅੱਛਾ
ਹਾਂਜੀ ਹਾਂਜੀ, ਕਿਉਂਕਿ ਅਸੀਂ ਆਪ ਖੁਦ ਬੀ ਕੀਪਰ ਹਾਂ, ਖੁਦ ਮਧੂਮੱਖੀ ਪਾਲਕ ਹਾਂ।
ਅੱਛਾ। ਜੇ ਇਹਨੂੰ ਜਿਵੇਂ ਆਪਾਂ ਇਹ ਲੈ ਜਾਂਦੇ ਹਾਂ ਬੋਤਲ, ਵੀਹ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ, ਜਦੋਂ ਜਦੋਂ ਅੱਧੀ ਕੁ ਹੋ ਜਾਂਦੀ ਏ, ਉਹ ਥੱਲੇ ਜੰਮ ਜਾਂਦਾ।
ਹਾਂਜੀ ਹਾਂਜੀ।
ਕੀ ਉਹ ਕੀ ਚੀਜ਼ ਹੈ? ਉਹ ਕੋਈ ਖਤਰਨਾਕ ਚੀਜ਼ ਹੈ ਕਿ ਵੈਸੇ ਨਾਰਮਲ ਹੈ ਉਹ?
ਨਾ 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 ਵੀਰ ਜੀ, ਜਿਹੜਾ ਸ਼ੁੱਧ ਸ਼ਹਿਦ ਹੁੰਦਾ ਉਹਦੀ ਪਛਾਣ ਹੀ ਜੰਮਣਾ ਹੁੰਦੀ ਆ, ਕਿਉਂਕਿ ਸ਼ਹਿਦ ਦੇ ਵਿੱਚ ਚਾਲੀ ਤੋਂ ਬਤਾਲੀ ਪਰਸੈਂਟ ਗਲੂਕੋਜ਼ ਹੁੰਦਾ ਆ।
ਅੱਛਾ।
ਜਦੋਂ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਹੁੰਦਾ, ਗਲੂਕੋਜ਼ ਜਿਹੜਾ ਥੱਲੇ ਬੈਠ ਜਾਂਦਾ, ਜੰਮ ਜਾਂਦਾ ਆ।
ਓਕੇ।
ਪਰ ਅਸਲ ਦੇ ਵਿੱਚ ਖਾਣ ਵਾਲਾ ਪਦਾਰਥ ਗਲੂਕੋਜ਼ ਹੀ ਆ, ਕਿਉਂਕਿ ਗਲੂਕੋਜ਼ ਇੱਕ ਇਸ ਤਰ੍ਹਾਂ ਦੀ ਚੀਜ਼ ਜਿਹੜੀ ਆਪਣੇ ਮਿਹਦੇ ਨੂੰ ਪਚਾਉਣਾ ਨਹੀਂ ਪੈਂਦਾ, ਜੰਮਿਆ ਮਤਲਬ ਪਚਿਆ ਪਚਾਇਆ ਭੋਜਨ ਹੁੰਦਾ ਉਹ।
ਠੀਕ ਹੈ। ਹਾਂ, ਬਚਾਉਣਾ। ਅੱਛਾ, ਉਹ ਤਾਂ ਹੀ ਉਹ ਘੋਲ ਕੇ ਪੀਂਦੇ ਨੇ ਪਾਣੀ 'ਚ ਨਾ ਗਲੂਕੋਜ਼।
ਹਾਂਜੀ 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 ਹਾਂਜੀ।
ਠੀਕ ਹੈ।
ਹੁਣ ਜਿੰਨਾ ਸ਼ਹਿਦ ਜੰਮਿਆ ਨਿਕਲਦਾ ਸਰੋਂ ਦੇ ਫੁੱਲਾਂ ਦਾ, ਸਾਰਾ ਐਕਸਪੋਰਟ ਕਰ ਦਿੰਦਾ। ਸਭ ਤੋਂ ਵੱਡਾ ਐਕਸਪੋਰਟਰ ਅਮਰੀਕਾ ਆ।
ਹਾਂ। ਅੱਛਾ
ਇੰਡੀਆ ਦਾ ਸਭ ਤੋਂ ਜ਼ਿਆਦਾ ਸ਼ਹਿਦ ਅਮਰੀਕਾ ਖਰੀਦਦਾ ਆ। ਇੰਡੀਆ ਦਾ ਨੱਬੇ ਪਰਸੈਂਟ ਸ਼ਹਿਦ ਜਿਹੜਾ ਐਕਸਪੋਰਟ ਹੋ ਰਿਹਾ ਆ, ਦਸ ਪਰਸੈਂਟ ਸ਼ਹਿਦ ਇੱਥੇ ਵਿਕ ਰਿਹਾ ਆ।
ਅੱਛਾ। ਹਾਂ ਹਾਂ
ਉਹ ਵੀ ਮੰਨ ਲਓ ਜਿਹੜਾ ਜ਼ਿਮੀਂਦਾਰ ਉਹ ਆਪ ਖੁਦ ਵੇਚ ਰਿਹਾ ਜਾਂ ਇੱਕ ਅੱਧੀ ਫੈਕਟਰੀ ਉਹ ਵੇਚ ਰਹੀ ਹੋਊਗੀ ਪਿਓਰ, ਬਾਕੀ ਸਾਰਾ ਐਕਸਪੋਰਟ ਹੁੰਦਾ।
ਹਾਂ, ਬਿਲਕੁਲ।
ਆਪਣੇ ਇੱਥੇ ਸਿਰਪ ਵੇਚ ਰਿਹਾ ਆ ਬ੍ਰਾਂਡ ਦੇ ਨਾਂ 'ਤੇ, ਕਿਉਂਕਿ ਆਪਣੇ ਲੋਕ ਬ੍ਰਾਂਡ ਨੂੰ ਪ੍ਰਮੋਟ ਕਰਦੇ ਆ, ਜ਼ਿਮੀਂਦਾਰ ਨੂੰ ਘੱਟ ਪ੍ਰਮੋਟ ਕਰਦੇ ਆ।
ਠੀਕ ਹੈ। ਅੱਛਾ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖੰਡ ਵਗੈਰਾ ਤੇ ਨਹੀਂ? ਮੈਂ ਮੋਟੇ ਤੌਰ ਤੇ ਪੁੱਛ ਰਿਹਾ, ਪਿੰਡਾਂ 'ਚ ਹੁੰਦਾ ਨਹੀਂ ਬਈ ਖੰਡ ਘੋਲੀ ਹੋਏਗੀ ਇਹ।
ਹਾਂਜੀ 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 ਹਾਂਜੀ, ਇੱਕ ਧਾਰਨਾ ਵਾ ਵੀ ਖੰਡ ਪਾਈ ਹੁੰਦੀ।
ਹਾਂ, ਇਹ 'ਚ ਹੋਰ ਕੁਝ ਪਾਇਆ?
ਵੀਰ ਜੀ, ਸ਼ਹਿਦ ਦੇ ਵਿੱਚ ਇੱਕ ਵੀ ਪਰਸੈਂਟ ਸ਼ਹਿਦ ਦੇ ਵਿੱਚ ਕਿਸੇ ਵੀ ਚੀਜ਼ ਦੀ ਮਿਲਾਵਟ ਨਹੀਂ ਹੁੰਦੀ, ਕਿਉਂਕਿ ਸ਼ਹਿਦ ਆਪਣੇ ਵਿੱਚ ਮਿਲਾਵਟ ਪਸੰਦ ਹੀ ਨਹੀਂ ਕਰਦਾ।
ਮਿਲਾਵਟ ਨਹੀਂ ਹੈ।
ਇਹ 'ਚ ਕੁਛ ਵੀ ਮੰਨ ਲਓ ਆਪਾਂ ਇੱਕ ਪਾਣੀ ਦਾ ਤੀਲਾ ਵੀ ਸੁੱਟ ਦਾਂਗੇ ਨਾ ਪਾਣੀ ਲਾ ਕੇ ਤੇ ਦੋ ਤਿੰਨ ਦਿਨ 'ਚ ਖੱਟਾ ਹੋ ਜੂ।
ਠੀਕ ਹੈ। ਠੀਕ। ਤੇ ਤੁਸੀਂ ਦੱਸ ਰਹੇ ਸੀ ਵੀ ਉੱਥੇ ਤੁਹਾਡਾ ਆਪਣਾ ਸ਼ਾਪ ਹੈਗੀ ਹੈ, ਤੇ ਇਦਾਂ ਤੁਸੀਂ ਮੇਲਿਆਂ 'ਚ ਵੀ ਜਾਂਦੇ?
ਹਾਂਜੀ ਹਾਂਜੀ। ਮੇਲਿਆਂ 'ਚ ਵੀ ਜਾਂਦੇ ਵੀਰ ਜੀ। ਲੋਕ ਨਹੀਂ ਨਹੀਂ, ਆਨਲਾਈਨ ਵੀ ਨਹੀਂ ਵੀਰ ਜੀ ਤੇ ਲੋਕਲ ਮਾਰਕੀਟ 'ਚ ਵੀ ਨਹੀਂ, ਕਿਉਂਕਿ ਜਦੋਂ ਲੋਕਲ ਮਾਰਕੀਟ 'ਚ ਕਿਸੇ ਦੁਕਾਨਦਾਰ ਕੋਲ ਜਾਈਦਾ ਨਾ ਤੇ ਨੱਬੇ ਪਰਸੈਂਟ ਦੁਕਾਨਦਾਰ ਸਾਨੂੰ ਕਹਿੰਦੇ ਵੀ ਸਾਡਾ ਮਾਰਜਨ ਕਿੰਨਾ ਹੈ।
ਆਨਲਾਈਨ ਤਾਂ ਨਹੀਂ ਹਲੇ ਸ਼ੁਰੂ ਕੀਤਾ? ਹਾਂ ਹਾਂ ਬਸ ਗੱਲ ਖਤਮ।
ਉੱਥੇ ਆਣ ਕੇ ਫਿਰ ਅਸੀਂ ਮਤਲਬ ਕਨਫਿਊਜ਼ ਹੋ ਜਾਂਦੇ, ਕਿਉਂਕਿ ਪਿਓਰ ਚੀਜ਼ 'ਚ ਮਾਰਜਨ ਬਹੁਤ ਘੱਟ ਹੁੰਦਾ ਹੈ।
ਹਾਂ, ਘੱਟ ਹੁੰਦਾ ਹੈ।
ਠੀਕ ਆ, ਜਿਹੜੀਆਂ ਬਾਜ਼ਾਰੀ ਚੀਜ਼ਾਂ ਹੁਣ ਮੰਨ ਲਓ ਕੋਈ ਵੱਡਾ ਬ੍ਰਾਂਡ ਆ, ਉਹ ਬਾਜ਼ਾਰ 'ਚ ਸੌ ਰੁਪਏ ਕਿਲੋ ਸ਼ਹਿਦ ਦੇਣ ਡਿਆ ਹੈ, ਉਹਨਾਂ 'ਚ ਸਾਨੂੰ ਖਰਚਾ ਹੀ ਨਹੀਂ ਪੈਂਦਾ।
ਹਾਂ ਹਾਂਜੀ ਹਾਂ, ਖਰਚਾ ਨਹੀਂ ਪੈਂਦਾ।
ਹਾਂਜੀ ਹਾਂਜੀ। ਇਸ ਕਰਕੇ ਅਸੀਂ ਲੋਕਲ ਮਾਰਕੀਟ ਦੇ ਵਿੱਚ ਵੀ ਆਪਣਾ ਸ਼ਹਿਦ ਨਹੀਂ ਵੇਚਦੇ। ਸਾਡੇ ਕੋਲੋਂ ਸਾਡੇ ਪੱਕੇ ਮਤਲਬ ਕਿਸਾਨ ਜੁੜੇ ਸਾਡੇ ਨਾਲ, ਉਹੀ ਲੈ ਕੇ ਜਾਂਦੇ ਆ।
ਹਾਂ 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 ਅੱਛਾ
ਹੁਣ ਕਈ ਕਿਸਾਨ ਸਾਡੇ ਕੋਲ ਅਮਰੀਕਾ ਤੱਕਰ ਲੈ ਕੇ ਜਾਂਦੇ ਆ ਦਸ ਦਸ ਕਿਲੋ, ਪੰਜ ਪੰਜ ਕਿਲੋ ਸ਼ਹਿਦ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ।
ਇਹਦਾ ਵੈਸੇ ਕੀ ਰੇਟ ਰੱਖਿਆ ਤੁਸੀਂ, ਕਿੰਨਾ ਇਹ?
ਅਸੀਂ ਵੀਰ ਜੀ ਚਾਰ ਸੌ ਰੁਪਏ ਕਿਲੋ ਰੱਖਿਆ ਹੈ ਜੀ ਮਲਟੀ ਫਲੋਰਾ ਦਾ।
ਚਾਰ ਸੌ ਰੁਪਏ ਕਿਲੋ, ਇਹ ਯਾਨੀ ਕਿ ਅੱਧਾ ਕਿਲੋ ਦੀ ਪੈਕਿੰਗ ਹੋ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅੱਧਾ ਕਿਲੋ ਯਾਨੀ ਕਿ ਦੋ ਸੌ।
ਹਾਂਜੀ ਹਾਂਜੀ।
ਇਹ ਤਾਂ ਠੀਕ ਹੈ, ਰੇਟ ਵੀ ਕੋਈ ਇੰਨਾ ਜ਼ਿਆਦਾ ਨਹੀਂ ਹੈ।
ਬਿਲਕੁਲ ਵੀਰ ਜੀ, ਜੈਨੂਅਨ ਜਿਹਾ ਰੇਟ ਰੱਖਿਆ ਸਿਰਫ ਇਸ ਵੀਰ ਜੀ ਮੰਨ ਲਓ ਮੇਰੇ ਫਾਦਰ ਸਾਹਿਬ ਉੱਨੀ ਸੌ ਬਾਨਵੇਂ ਤੋਂ ਕਰ ਰਹੇ ਸੀ, ਮੈਂ ਦੋ ਹਜ਼ਾਰ ਤੇਰਾਂ 'ਚ ਇਸ ਕੰਮ 'ਚ ਆਇਆ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ? ਬਾਨਵੇਂ ਤੋਂ। ਅੱਛਾ, ਤੇ
ਹਾਂਜੀ ਹਾਂਜੀ। ਔਰ ਮਾਝੇ ਦਾ ਸਭ ਤੋਂ ਵੱਡਾ ਪ੍ਰੋਸੈਸਿੰਗ ਪਲਾਂਟ ਵੀ ਸਾਡੇ ਕੋਲ ਆ, ਅਸੀਂ ਪ੍ਰੋਸੈਸ ਵੀ ਕਰਦੇ ਹਾਂ ਸ਼ਹਿਦ ਨੂੰ, ਬਾਹਰ ਵੀ ਮਤਲਬ ਕਈਆਂ ਕੰਟਰੀਆਂ 'ਚ ਜਾਂਦਾ।
ਆਪਣੇ ਪਿੰਡ ਹੀ ਇੱਥੇ?
ਹਾਂਜੀ ਹਾਂਜੀ।
ਅੱਛਾ, ਠੀਕ ਹੈ, ਬੜੀ ਵਧੀਆ ਗੱਲ ਹੈ ਫਿਰ ਤੇ। ਠੀਕ ਲੱਗ ਰਿਹਾ ਹੁੰਗਾਰਾ, ਠੀਕ ਮਿਲ ਰਿਹਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਠੀਕ ਹੈ ਨਾ, ਵਧੀਆ ਕੰਮ ਚੱਲ ਰਿਹਾ।
ਹਾਂਜੀ ਹਾਂਜੀ।
ਅਸੀਂ ਕਦੇ ਆਏ ਤੁਹਾਡੇ ਪਲਾਂਟ ਵਿਜ਼ਿਟ ਕਰਾਂਗੇ, ਇੱਕ ਵਾਰੀ ਜ਼ਰੂਰ ਵਿਖਾਇਆ ਜੀ।
ਜ਼ਰੂਰ ਜ਼ਰੂਰ ਵੀਰ ਜੀ, ਮੋਸਟ welcome ਆ ਜੀ।
ਚੰਗਾ।